ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਅੱਜ ਦਿਖਾਉਂਦੇ ਹਾਂ ਸੋਹਣੇ ਸੋਹਣੇ ਸੂਟ। ਬਹੁਤ ਸੋਹਣੇ ਸੂਟ ਆ ਜੀ, ਬਹੁਤ ਪਿਆਰੇ ਪਿਆਰੇ ਕਲਰ ਹੈ ਜੀ। ਹੰਡਿਆਊ ਕੱਪੜਾ ਹੈ ਜੀ, ਜੇ ਮਰਜ਼ੀ ਇਹਨਾਂ ਨੂੰ ਪਾ ਕੇ ਹੰਢਾਓ, ਨਾ ਇਹਨਾਂ ਤੇ ਬੋਰ ਆਵੇ, ਨਾ ਇਹ ਕੋਈ ਖਿੱਚੇ ਜੀ। ਇਸ ਰੰਗ ਦੇ ਵਿੱਚ ਦੋ ਕਲਰ ਆ ਜੀ, ਫਿਰੋਜੀ ਜਿਹਾ ਕਲਰ ਹੈ, ਬਹੁਤ ਸੋਹਣਾ। ਦੋ ਕਲਰ ਹੈ ਇਹਨਾਂ ਦੇ ਵਿੱਚ। ਆ ਇਹਦੇ ਵਿੱਚ ਬਾਟਮ ਆ ਜੀ ਇਹਦੀ, ਆ ਇਹਦੇ ਨਾਲ ਦੁਪੱਟਾ ਜੀ। ਇਹਨਾਂ ਸੂਟਾਂ ਦਾ ਪ੍ਰਾਈਸ ਹੈ ਜੀ 450 ਰੁਪਈਆ। ਜੇ ਤੁਸੀਂ ਦੋ ਸੂਟ ਇਕੱਠੇ ਲੈਣੇ ਆ ਜੀ, ਫਿਰ 400 ਰੁਪਈਆ ਲੱਗੂਗਾ ਸੂਟ ਦਾ ਜੀ, 50 ਰੁਪਏ ਸ਼ਿਪਿੰਗ ਚਾਰਜ ਲੱਗੂਗੀ। ਇਹਨਾਂ ਵਿੱਚ ਇੱਕ ਆਹ ਕਲਰ ਹੈ ਜੀ, ਜਾਮਣੀ ਜਿਹਾ ਕਲਰ ਹੈ ਜੀ ਇਹਦੇ ਵਿੱਚ। ਬਹੁਤ ਸੋਹਣੇ ਕਲਰ ਹੈ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਜੀ, ਉਹ ਕਲਰ ਦਾ ਸਕਰੀਨ। ਇੱਕ ਇਹਨਾਂ 'ਚ ਆਹ ਕਲਰ ਹੈ ਜੀ, ਪਿੰਕ ਕਲਰ, ਬਹੁਤ ਪਿਆਰਾ ਕਲਰ ਹੈ ਜੀ। ਤੁਹਾਨੂੰ ਕੋਈ ਵੀ ਰੰਗ ਪਸੰਦ ਆਵੇ ਜੀ, ਸਾਡਾ ਨੰਬਰ ਸਕਰੀਨ ਤੇ ਸ਼ੋਅ ਹੁੰਦਾ ਹੋਊਗਾ ਜੀ। ਸਕਰੀਨਸ਼ਾਟ ਲੈ ਕੇ ਸਾਡੇ WhatsApp ਤੇ ਫੋਟੋ ਸੈਂਡ ਕਰ ਦਿਓ ਜੀ। ਇੱਕ ਆਹ ਮਹਿੰਦੀ ਰੰਗ ਹੈ ਜੀ, ਮਹਿੰਦੀ ਰੰਗ ਕਲਰ ਬਹੁਤ ਸੋਹਣਾ ਜੀ। ਇਹਨਾਂ ਵਿੱਚ ਵੀ ਦੋ ਦੋ ਸੂਟ ਹੈ ਇੱਕ ਇੱਕ ਕਲਰ ਦੇ ਜੀ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਉਹੀ ਸੈਂਡ ਕਰ ਦਿਓ ਜੀ। ਨੰਬਰ ਹੈ ਜੀ ਸਾਡਾ 9066300037। ਆ ਜੀ ਇੱਕ ਕਲਰ ਪੀਚ ਕਲਰ ਹੈ ਜੀ ਇਹ। ਹਾਂਜੀ, ਇੱਕ ਆਹ ਕਲਰ ਹੈ ਜੀ, ਪੀਚ ਕਲਰ ਹੈ। ਸਾਡਾ ਨੰਬਰ ਸਕਰੀਨ ਤੇ ਸ਼ੋਅ ਹੁੰਦਾ ਹੋਊਗਾ ਜੀ। ਹੁਣ ਤੁਹਾਨੂੰ ਦਿਖਾਉਂਦੇ ਆ ਬਹੁਤ ਸੋਹਣੇ ਸੋਹਣੇ ਸੂਟ, ਜੈਪੁਰੀ ਦੇ ਸੂਟ ਹੈ ਜੀ। ਆ ਪਹਿਲਾਂ ਮਾਡਲ ਦੀ ਫੋਟੋ ਵੇਖੋ ਜੀ। ਐਨ ਸੋਹਣੇ ਸੋਹਣੇ ਸੂਟ, ਬਹੁਤ ਸੋਹਣੇ ਸੂਟ ਹੈ। ਆ ਵੇਖੋ ਜੀ, ਆ ਜੈਂਪਰ ਹੈ ਜੀ। ਆ ਇਹਦਾ ਦੁਪੱਟਾ ਹੈ ਜੀ। ਖੁੱਲਾ ਡੁੱਲਾ ਦੁਪੱਟਾ ਜੀ। ਆ ਇਹਦੀ ਬਾਟਮ ਹੈ ਜੀ। ਇਹਦਾ ਪ੍ਰਾਈਸ ਹੈ 600 ਜੀ। ਜੇ ਤੁਸੀਂ ਦੋ ਸੂਟ ਇਕੱਠੇ ਲੈਣੇ ਤਾਂ 500 ਰੁਪਇਆ ਲੱਗ ਜੂਗਾ ਜੀ ਤੁਹਾਨੂੰ। ਸ਼ਿਪਿੰਗ ਚਾਰਜ ਤੇ ਸੂਟਾਂ ਦੀ ਸ਼ਿਪਿੰਗ 50 ਰੁਪਏ ਲੱਗੂਗੀ ਜੀ। ਦੋ ਸੂਟ ਲੈ ਲਏ ਤੁਸੀਂ ਚਾ 500 ਦੇ ਦੋ ਸੂਟ ਮਿਲਣਗੇ। ਜੇ ਤੁਸੀਂ ਇੱਕ ਸੂਟ ਲਓਗੇ ਤਾਂ 600 ਦਾ ਮਿਲੂਗਾ ਜੀ। ਸਕਰੀਨਸ਼ਾਟ ਲੈ ਕੇ ਸਾਡੇ WhatsApp ਤੇ ਸੈਂਡ ਕਰ ਦਿਓ ਜੀ। ਬਹੁਤ ਸੋਹਣੇ ਸੋਹਣੇ ਕਲਰ ਆ ਜੀ ਇਹਨਾਂ ਦੇ ਵਿੱਚ, ਸੱਤ ਕਲਰ ਆ ਜੀ।
ਆ ਵੀ ਉਹਦੇ ਨਾਲ ਦਾ ਜੀ, ਆ ਵੀ ਉਸੇ ਨਾਲ ਦਾ ਜੀ ਪ੍ਰਿੰਟ। ਆ ਵੇਖੋ, ਮਾਡਲ ਨੇ ਪਾਇਆ ਜੀ। ਹੋਰ ਕਲਰ ਆ ਜੀ ਇਹਦੇ ਵਿੱਚ। ਇੱਕ ਆਹ ਕਲਰ ਆ ਜੀ ਇਹਦੇ ਵਿੱਚ, ਰੈੱਡ ਕਲਰ ਆ ਇਹ। ਆਹ ਦੇਖੋ ਜੀ, ਜਮਾ ਸੇਮ ਮਾਡਲ ਵਾਲਾ ਜੀ। ਇੱਕ ਇਹਨਾਂ ਵਿੱਚ ਆਹ ਕਲਰ ਹੈ ਜੀ, ਪਰ ਇਹਨਾਂ ਦਾ ਡਿਜ਼ਾਈਨ ਅੱਡ ਆ ਜੀ। ਆਹ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ, ਡਿਜ਼ਾਈਨ ਅੱਡ ਆ। ਇਹਦਾ ਡਿਜ਼ਾਈਨ ਆਹ ਜੀ। ਕਿਸੇ ਮੇਰੀ ਭੈਣ ਨੂੰ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈ ਕੇ ਸਾਡੇ WhatsApp ਤੇ ਸੈਂਡ ਕਰ ਦਿਓ ਜੀ। ਇੱਕ ਇਹਨਾਂ ਵਿੱਚ ਆਹ ਕਲਰ ਹੈ, ਇਹਦਾ ਵੀ ਪ੍ਰਿੰਟ ਅੱਡ ਆ ਜੀ। ਆ ਦੇਖੋ ਤੁਸੀਂ, ਕਿੰਨੇ ਸੋਹਣੇ ਸੋਹਣੇ ਸੂਟ ਆ ਜੀ, ਬਾਹਲੇ ਸੋਹਣੇ ਸੋਹਣੇ ਆ ਜੀ। ਇੱਕ ਇਹਨਾਂ ਵਿੱਚ ਆਹ ਕਲਰ ਆ ਜੀ। ਤੁਹਾਨੂੰ ਦੋ ਤਿੰਨ ਸੂਟ ਖੋਲ ਕੇ ਵਿਖਾਤੇ, ਹੁਣ ਦੂਜਿਆਂ ਦੀ ਅਸੀਂ ਫੋਟੋ ਦਿਖਾ ਦਿੰਦੇ ਆ ਜੀ। ਇਹਦਾ ਵੀ ਪ੍ਰਿੰਟ ਦਾ ਫਰਕ ਹੈ ਜੀ, ਇਹ ਅਲੱਗ ਪ੍ਰਿੰਟ ਹੈ ਇੱਕ।
ਸੂਟ ਚੱਕ ਕੇ ਦਿਖਾ ਦੇ, ਸੂਟ ਚੱਕ ਕੇ ਦਿਖਾ ਦੇ। ਓਏ ਯਾਰ, ਕੱਟੀ ਨਹੀਂ।
ਇੱਕ ਆਹ ਸੂਟ ਹੈ ਜੀ, ਆਹ ਮਹਿੰਦੀ ਰੰਗ ਕਲਰ ਹੈ ਜੀ ਇਹਦਾ। ਬਹੁਤ ਸੋਹਣਾ ਸੂਟ ਹੈ ਜੀ ਇਹ। ਆਹ ਮਾਡਲ ਦੇ ਪਾਇਆ ਵੇਖੋ ਕਿੰਨਾ ਸੋਹਣਾ ਲੱਗਦਾ ਜੀ। ਕਿਸੇ ਮੇਰੀ ਭੈਣ ਨੇ ਮੰਗਵਾਉਣਾ ਹੋਵੇ, ਸਕਰੀਨਸ਼ਾਟ ਲੈ ਕੇ ਸਾਡੇ WhatsApp ਤੇ ਸੈਂਡ ਕਰ ਦਿਓ। ਜੇ ਕਿਸੇ ਨੇ ਬਾਹਰ ਮੰਗਵਾਉਣਾ ਹੋਵੇ, ਸ਼ਿਪਿੰਗ ਜ਼ਿਆਦਾ ਲੱਗੂਗੀ। ਜੇ ਪੰਜਾਬ 'ਚ ਜਾਂ ਕਿਤੇ ਵੀ ਮੰਗਵਾਉਣਾ ਹੋਵੇ ਤਾਂ 50 ਰੁਪਏ ਸ਼ਿਪਿੰਗ ਚਾਰਜ ਲੱਗੂਗਾ ਜੀ। ਆਹ ਸੂਟ ਆ ਜੀ ਮਸਲੀਨ ਦੇ, ਆਹ ਦਿਖਾਉਂਦੇ ਹਾਂ ਤੁਹਾਨੂੰ। ਆਹ ਸੂਟ ਆ ਜੀ ਮਸਲੀਨ ਦਾ। ਆਹ ਵੇਖੋ, ਜਮਾਂ ਮਾਡਲ ਨੇ ਪਾਇਆ ਸੇਮ। ਇਹਦਾ ਪ੍ਰਿੰਟ ਵੇਖੋ ਜੀ ਕਿੰਨਾ ਸੋਹਣਾ, ਬੜਾ ਸੋਹਣਾ ਸੂਟ ਆ ਜੀ। ਇਹਦਾ ਪ੍ਰਾਈਸ ਹੈ ਜੀ 1100 ਰੁਪਈਆ ਜੀ। ਆਹ ਸੂਟ ਆ ਜੀ ਇਹਨਾਂ ਦੇ ਵੀ। ਆਹ ਇਹਦਾ ਦੁਪੱਟਾ ਜੀ, ਬਹੁਤ ਸੋਹਣਾ ਖੁੱਲਾ ਡੁੱਲਾ ਮਸਲੀਨ ਦਾ ਦੁਪੱਟਾ। ਤੁਹਾਨੂੰ ਇੱਕ ਸੂਟ ਦਾ ਦੁਪੱਟਾ ਖੋਲ ਕੇ, ਇੱਕ ਸੂਟ ਖੋਲ ਕੇ ਦਿਖਾਤਾ ਜੀ। ਬਾਕੀ ਇਹਨਾਂ ਵਿੱਚ ਹੀ ਸਾਰੇ ਪ੍ਰਿੰਟ। ਜੇ ਕਿਸੇ ਮੇਰੀ ਭੈਣ ਨੂੰ ਪਸੰਦ ਆਉਂਦਾ ਹੈ, ਤਾਂ ਸਕਰੀਨਸ਼ਾਟ ਲੈ ਕੇ WhatsApp ਤੇ ਸੈਂਡ ਕਰ ਦਿਓ। ਬਹੁਤ ਵਧੀਆ ਕੱਪੜਾ ਜੀ। ਦੇਖੋ ਦੁਪੱਟਾ ਕਿੱਡਾ ਸੋਹਣਾ ਜੀ, ਖੁੱਲਾ ਡੁੱਲਾ ਦੁਪੱਟਾ ਜੀ ਇਹਦਾ।
ਆ ਤੁਸੀਂ ਮਾਡਲ ਦੇ ਵਿੱਚ ਪਾਇਆ ਵੇਖਿਆ ਇਹ ਜੀ, ਆ ਵੇਖੋ, ਸੇਮ ਆਹੀ ਸੂਟ ਬਣੂਗਾ ਜੀ। ਬਾਕੀ ਕਲਰ ਇਹਦੇ ਵਿੱਚ ਹੀ ਹੈ ਸੇਮ ਹੀ। ਇੱਕ ਸੂਟ ਤੁਹਾਨੂੰ ਖੋਲ ਕੇ ਦਿਖਾਤਾ। ਇੱਕ ਉਹਦੇ ਵਿੱਚ ਆਹ ਕਲਰ ਹੈ ਜੀ, ਫਰੋਜੀ ਜਿਹਾ ਕਲਰ ਹੈ। ਇੱਕ ਆ ਜੀ ਉਹਦੇ ਵਿੱਚ, ਇਹ ਖਾਕੀ ਜਿਹਾ ਹੈ। ਸਕਿਨ ਕਲਰ ਜਿਹਾ ਜੀ ਇਹਦੇ ਵਿੱਚ। ਇੱਕ ਆ ਜੀ ਲਵੈਂਡਰ ਕਲਰ, ਬਹੁਤ ਸੋਹਣੇ ਸੋਹਣੇ ਕਲਰ ਹੈ ਜੀ। ਇੱਕ ਆ ਇਹਦੇ ਵਿੱਚ ਜੀ ਖਾਕੀ। ਠੀਕ ਹੈ ਜੀ। ਚਲੋ ਜੀ, ਜਿਨ੍ਹਾਂ ਭੈਣਾਂ ਨੂੰ ਮੇਰੇ ਪਸੰਦ ਆਉਂਦੇ ਸੂਟ ਜੀ, ਉਹ ਸਕਰੀਨਸ਼ਾਟ ਲੈ ਕੇ ਸਾਡੇ WhatsApp ਤੇ ਸੈਂਡ ਕਰ ਦਿਓ। ਇਹਨਾਂ ਸੂਟਾਂ ਦਾ ਪ੍ਰਾਈਸ ਹੈ 1100 ਰੁਪਿਆ ਤੇ ਸ਼ਿਪਿੰਗ ਚਾਰਜ 50 ਰੁਪਏ ਲੱਗੂਗੀ ਜੀ। ਨੰਬਰ ਹੈ ਜੀ ਸਾਡਾ 9066300037, ਸਕਰੀਨ ਤੇ ਸ਼ੋਅ ਹੁੰਦਾ ਹੋਊਗਾ ਜੀ। ਸੋਹਣੇ ਸੋਹਣੇ ਕਮੈਂਟ ਕਰਕੇ, ਸੋਹਣੇ ਸੋਹਣੇ ਲਾਈਕ ਕਰਕੇ ਸਾਨੂੰ ਦੱਸਿਓ ਵੀ ਸਾਡੇ ਸੂਟ ਕਿਵੇਂ ਦੇ ਲੱਗੇ ਤੁਹਾਨੂੰ। ਨਾਲੇ ਸਾਡੇ ਵੀਡੀਓ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨ।